ਅਖਾੜੇ ਦੇ ਵਿੱਚ ਅਚਾਨਕ ਕੀ ਹੋ ਗਿਆ? ਰਵਨੀਤ ਬਿੱਟੂ ਜਿਹੜੇ ਹੁਣ ਤੱਕ ਐਮਪੀ ਸੀਗੇ ਕਾਂਗਰਸ ਦੇ, ਉਧਰ ਚਲੇ ਗਏ ਰਾਤੋਂ ਰਾਤ। ਕਿਸ ਤਰ੍ਹਾਂ ਇਹ ਹਿਰਦੇ ਪਰਿਵਰਤਨ ਹੋ ਗਿਆ?
ਕਾਂਗਰਸ ਜਿਹੜੀ ਹੈ ਨਾ, ਮੈਂ ਅੱਗੇ ਵੀ ਕਹਿੰਦਾ ਹਟਿਆ ਵੀ ਡਿਸਪਲਿਨਡ ਪਾਰਟੀ ਨਹੀਂ ਰਹੀ ਹੁਣ। ਜਿਹੜਾ ਮਰਜ਼ੀ ਦਿਲ ਕਰਦਾ ਜੋ ਬਿਆਨ ਦੇ ਜਾਂਦਾ ਤੇ ਘਰ ਜਾ ਕੇ ਬਹਿ ਜਾਂਦਾ, ਨੋਬਡੀ ਬੋਦਰਸ, ਕੋਈ ਪੁੱਛਣ ਵਾਲਾ ਨਹੀਂ, ਕੋਈ ਕਰਨ ਵਾਲਾ ਨਹੀਂ, ਸਟੇਜ ਤੇ ਜੋ ਮਰਜ਼ੀ ਬੋਲ ਜਾਂਦੇ। ਤੁਸੀਂ ਮੈਨੂੰ ਇਹ ਦੱਸੋ, ਸ਼ਿਵਰਾਜ ਸਿੰਘ ਚੌਹਾਨ BJP ਨੂੰ ਉਹਨੇ ਜਿਤਾਇਆ ਮੱਧ ਪ੍ਰਦੇਸ਼ 'ਚ, ਉਹਨੂੰ ਸੀਐਮ ਨਹੀਂ ਬਣਾਇਆ, ਆਵਾਜ਼ ਨਿਕਲੀ ਬਾਹਰ? ਤੇ ਉਹਦੀ ਜਗ੍ਹਾ ਜੇ ਕਿਤੇ ਪ੍ਰਤਾਪ ਬਾਜਵਾ ਹੁੰਦਾ, ਰਵਨੀਤ ਬਿੰਦੂ ਹੁੰਦਾ, ਰਾਜਾ ਵੜਿੰਗ ਹੁੰਦਾ, ਉਹਨਾਂ ਨੇ ਹੌਲ ਨਵਜੋਤ ਸਿੱਧੂ ਹੁੰਦਾ ਤਾਂ ਉਹਨੇ ਕੱਪੜੇ ਹੀ ਪਾੜ ਦੇਣੇ ਸੀ।
ਡਿਸਪਲਿਨਡ ਪਾਰਟੀ ਹੈ ਜਿਹੜੇ ਸਾਰੇ ਹੁਣ ਬਾਲੀਵੁੱਡ ਅਦਾਕਾਰਾਂ ਦੇ ਸਿਰ ਦੇ ਉੱਤੇ ਰਹਿ ਗਏ ਨੇ ਜਾਂ ਦੂਜੀਆਂ ਪਾਰਟੀਆਂ ਤੋਂ ਲਿਆਉਂਦੇ ਲੀਡਰਾਂ ਤੇ ਰਹਿ ਗਏ।
ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਗਿਆ, ਉਸ ਤੋਂ ਬਾਅਦ ਇਹ 'ਚ ਅਨੁਸ਼ਾਸਨ ਖਤਮ ਹੋ ਗਿਆ ਪਾਰਟੀ 'ਚ। ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ, ਸਭ ਤੋਂ ਪਹਿਲਾ ਬਿਆਨ ਜਾਖੜ ਨੇ ਦਿੱਤਾ ਉਹਦੇ ਖਿਲਾਫ, ਦੂਜਾ ਬਿਆਨ ਉਹਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਨੇ ਦਿੱਤਾ, ਤੀਜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਦਿੱਤਾ। ਤੇ ਨਵਜੋਤ ਸਿੰਘ ਸਿੱਧੂ ਨੇ ਚੋਣਾਂ ਦੇ ਵਿੱਚ ਰੱਜ ਕੇ ਬੈਂਡ ਵਜਾਈ ਤੇ ਪਾਰਟੀ ਦੇਖੋ ਕਿੱਥੇ ਆ ਕੇ ਖੜੀ ਹੋ ਗਈ। ਆ ਸੰਦੀਪ ਜਾਖੜ ਐਮਐਲਏ ਕਾਂਗਰਸ ਹੈ, ਮੀਟਿੰਗਾਂ ਦੀ BJP 'ਚ ਬੈਠਾ ਹੋਇਆ, ਕੱਢ ਕੇ ਬਾਹਰ ਕਰੋ ਯਾਰ।
ਮਤਲਬ ਹੁਣ ਕਾਂਗਰਸ ਨੂੰ ਤੋੜਨ ਦੀ ਤਿਆਰੀ ਹੈ ਪ੍ਰੋਪਰ ਤਰੀਕੇ ਨਾਲ।
ਤੇ ਟੁੱਟਦੀ ਪਈ ਹੈ, ਇਲੈਕਸ਼ਨਾਂ ਤੋਂ ਬਾਅਦ ਤੋੜਦੇ ਹੀ ਪਏ ਨੇ। ਆਖਰਕਾਰ BJP ਤੇ ਅਕਾਲੀ ਦਲ ਨੇ 2007 ਤੋਂ ਲੈ ਕੇ 2017 ਤੱਕ ਪੰਜਾਬ ਦੀ ਸਰਕਾਰ ਹੰਢਾਈ ਹੈ, ਇਹਨਾਂ ਦੇ ਉੱਤੇ ਕੋਈ FIR ਨਹੀਂ। ਪੰਜਾਬ ਦੀ ਰਾਜਨੀਤੀ ਵਿੱਚ ਕਾਂਗਰਸ ਦੋ ਪਾਸੇ ਜਿਹੜੀ ਹੈ ਮਾਰ ਝੇਲ ਰਹੀ ਹੈ। ਤੀਸਰਾ ਜਿਹੜਾ ਕਾਂਗਰਸ ਦੇ ਵਿੱਚ ਨਾ ਇਕਜੁੱਟਤਾ ਨਹੀਂ ਹੈਗੀ। ਪ੍ਰਤਾਪ ਬਾਜਵਾ ਆਪਣੇ ਢੋਲ ਅਲੱਗ ਲੈ ਕੇ ਚੱਲਦੇ ਨੇ, ਰਾਜਾ ਵੜਿੰਗ ਆਪਣਾ ਚੱਲਦੇ ਨੇ, ਨਵਜੋਤ ਸਿੰਘ ਸਿੱਧੂ, ਕਿੰਨੀ ਨਵਜੋਤ ਸਿੰਘ ਸਿੱਧੂ ਨੇ ਦੇਖੋ ਮੁਖਾਲਫਤ ਕੀਤੀ ਕਾਂਗਰਸ ਦੀ, ਕਾਂਗਰਸ 'ਚ ਰਹਿ ਕੇ ਕਿਸੇ ਨੇ ਐਕਸ਼ਨ ਲਿੱਤਾ, ਕੋਈ ਨੋਟਿਸ ਤੱਕ ਦਿੱਤਾ?
ਇਸ ਪੋਜੀਸ਼ਨ ਦੇ ਉੱਤੇ ਜਦੋਂ ਐਮਪੀ ਸੀ ਉਦੋਂ ਛੱਡ ਦਿੱਤਾ, ਯਾਨੀ ਕਿ ਹੁਣ ਮਤਲਬ ਉਹਨਾਂ ਨੂੰ ਆਪਣੀ ਪਾਰਟੀ ਤੇ ਭਰੋਸਾ ਨਹੀਂ ਹੈ, ਪਾਰਟੀ ਨੂੰ ਉਹਨਾਂ ਤੇ ਭਰੋਸਾ ਨਹੀਂ।
ਨਾਲੇ ਦੂਸਰੀ ਜਿਹੜੀ ਗੱਲ ਹੈ ਜੀ, ਜਿਹੜੀਆਂ ਹਕੂਮਤਾਂ ਪਾਵਰਫੁਲ ਹੁੰਦੀਆਂ ਉਹ ਦੁਸ਼ਮਣ ਨੂੰ ਘਰ ਦੇ ਵਿੱਚ ਜ਼ਰੂਰ ਲੜਾਉਂਦੀਆਂ।
ਕਾਂਗਰਸ ਲੀਡਰ ਕਹਿੰਦੇ ਨੇ ਕਿ ਇਹ ਤਾਂ ਕਾਉਂਸਲਰ ਬਣਨ ਦੇ ਲਾਇਕ ਹੈਗੇ ਨੇ ਤੇ ਹੁਣ ਇਹ ਐਮਪੀ ਬਣ ਕੇ ਬੈਠੇ ਨੇ, ਚੰਗਾ ਹੋਇਆ ਕਹਿੰਦੇ ਨਿਕਲ ਗਏ।
ਸਾਰੀ ਕਾਂਗਰਸ ਰੋਲਾ ਪਾਉਂਦੀ ਹਟ ਗਈ ਵੀ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਖਿਲਾਫ ਬੋਲਦਾ, ਇਹਨੂੰ ਕੱਢ ਦਿਓ ਬਾਹਰ। ਕੋਈ ਪੁੱਛਿਆ ਹੀ ਨਹੀਂ ਕਿਸੇ ਨੇ, ਗੱਲ ਹੀ ਨਹੀਂ ਕੀਤੀ ਕਿਸੇ ਨੇ। ਇਹਦਾ ਮਤਲਬ ਇਹਨਾਂ ਦੇ ਪੱਲੇ ਹੀ ਕੁਛ ਨਹੀਂ ਜਿਹੜੇ ਇੱਥੇ ਕਾਂਗਰਸੀ ਹੈਗੇ।
ਯਾਨੀ ਬਿੱਟੂ ਜਾਣਦੇ ਸੀਗੇ ਕਿ ਹੁਣ ਕਾਂਗਰਸ ਦੇ ਨਾਂ ਤੋਂ ਨਹੀਂ ਸੀਟ ਜਿੱਤੀ ਜਾਣੀ।
ਤੁਹਾਨੂੰ ਲੱਗਦਾ ਜਿੱਤੀ ਜਾਣੀ ਸੀ? ਤੇ ਅੱਜ ਵੀ ਉਹਨਾਂ ਦੀਆਂ ਸਟੇਟਮੈਂਟਾਂ ਕੱਢ ਕੇ ਦੇਖ ਲਓ, RSS ਫਿਰਕਾ ਪ੍ਰਸਤ ਪਾਰਟੀ ਹੈ, ਉਹਨੂੰ ਐਡੀ ਐਡੀ ਡੈਮੇਜਿੰਗ ਸਟੇਟਮੈਂਟ ਜਾਖੜ ਨੇ ਦਿੱਤੀਆਂ, ਉਹੀ ਜਾਖੜ ਅੱਜ RSS ਦੇ ਦਫ਼ਤਰ ਦੇ ਬਾਹਰ ਬੈਠੇ ਹੁੰਦੇ ਆ।
ਰਵਨੀਤ ਬਿੱਟੂ ਕਾਂਗਰਸ ਛੱਡ ਕੇ BJP 'ਚ ਸ਼ਾਮਲ ਹੋ ਚੁੱਕੇ ਨੇ, ਪਰ ਕਾਂਗਰਸ ਪਾਰਟੀ ਨੂੰ ਇਸ ਦੇ ਨਾਲ ਕਿਸ ਤਰ੍ਹਾਂ ਦਾ ਝਟਕਾ ਲੱਗ ਸਕਦਾ ਹੈ? ਲੋਕ ਸਭਾ ਚੋਣਾਂ ਸਿਰ ਤੇ ਨੇ। ਫਿਲਹਾਲ ਕਾਂਗਰਸ ਪਾਰਟੀ ਦੇ ਮੰਤਰੀ, ਉਹਨਾਂ ਦੇ ਲੀਡਰ, ਉਹਨਾਂ ਦੇ ਐਮਐਲਏਜ਼ ਆਏ ਦਿਨ ਪੱਲੇ ਛੱਡਦੇ ਨਜ਼ਰ ਆ ਰਹੇ ਨੇ। ਹਾਲ ਹੀ ਦੇ ਵਿੱਚ ਰਾਜਕੁਮਾਰ ਚੱਬੇਵਾਲ, ਹੁਣ ਰਵਨੀਤ ਬਿੱਟੂ, ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਤੇ ਉਧਰ ਪਰਨੀਤ ਕੌਰ। ਕਾਂਗਰਸ ਪਾਰਟੀ ਹੌਲੀ-ਹੌਲੀ ਟੁੱਟਦੀ ਨਜ਼ਰ ਆਉਣ ਲੱਗੀ ਹੈ, ਪਰ ਭਾਵੇਂ ਆਪਣੀ ਆਪਸੀ ਪਾਟੋ-ਧਾੜ ਹੋਵੇ ਜਾਂ ਫਿਰ ਇਸ ਤਰ੍ਹਾਂ ਲੀਡਰਾਂ ਦਾ ਛੱਡ ਕੇ ਜਾਣਾ, ਫਿਲਹਾਲ ਕਾਂਗਰਸ ਪਾਰਟੀ ਔਨ the edge ਖੜੀ ਨਜ਼ਰ ਆਉਣ ਲੱਗੀ ਹੈ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ। ਇਹਦਾ ਕੀ ਮਕਸਦ ਹੈ, ਇਸ ਦਾ ਕੀ ਮਤਲਬ ਹੈ ਔਰ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਵੇਖਣ ਨੂੰ ਮਿਲ ਸਕਦਾ ਹੈ, ਉਹ ਸਾਰੀ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਿਆਸੀ ਅਖਾੜੇ ਦੇ ਵਿੱਚ ਅਚਾਨਕ ਕੀ ਹੋ ਗਿਆ? ਰਵਨੀਤ ਬਿੱਟੂ ਜਿਹੜੇ ਹੁਣ ਤੱਕ ਐਮਪੀ ਸੀਗੇ ਕਾਂਗਰਸ ਦੇ, ਉਧਰ ਚਲੇ ਗਏ ਰਾਤੋਂ ਰਾਤ, ਕਿਸ ਤਰ੍ਹਾਂ ਇਹ ਹਿਰਦੇ ਪਰਿਵਰਤਨ ਹੋ ਗਿਆ?
ਹਿਰਦੇ ਪਰਿਵਰਤਨ ਨਹੀਂ ਹੁੰਦਾ। ਦੇਖੋ, ਜਿਹੜੀ ਸਰਕਾਰ ਹਕੂਮਤ ਹੈ ਉਹਦੇ 'ਚ ਬਹੁਤ ਦਮ ਹੁੰਦਾ। ਹਕੂਮਤ ਦੇ ਅੱਗੇ ਜੇ ਤੁਸੀਂ ਦੇਖੋ ਹਿਮਾਚਲ ਹੈ, ਹਿਮਾਚਲ 'ਚ ਕਾਂਗਰਸ ਦੀ ਸਰਕਾਰ ਹੈ ਔਰ ਫਿਰ ਵੀ ਉਹਨਾਂ ਦੇ 9 ਐਮਐਲਏ ਜਿਹੜੇ ਕਾਂਗਰਸ ਦੇ, ਹਜੇ ਸਰਕਾਰ ਬਣਿਆ ਵੀ ਕੋਈ ਜੁੰਮਾ ਜੁੰਮਾ ਕੋਈ ਟਾਈਮ ਥੋੜ੍ਹਾ ਹੋਇਆ, 9 ਐਮਐਲਏ ਨੇ ਕ੍ਰਾਸ VOTING ਕਰਕੇ BJP ਦਾ ਕੈਂਡੀਡੇਟ ਜਿਤਾ ਦਿੱਤਾ। ਬੇਸਿਕਲੀ ਕੀ ਹੁੰਦਾ ਕਿ ਕਾਂਗਰਸ ਜਿਹੜੀ ਹੈ ਨਾ, ਮੈਂ ਅੱਗੇ ਵੀ ਕਹਿੰਦਾ ਹਟਿਆ ਵੀ ਡਿਸਿਪਲਿਨਡ ਪਾਰਟੀ ਨਹੀਂ ਰਹੀ ਹੁਣ। ਡਿਸਿਪਲਿਨਡ ਪਾਰਟੀ ਉਹ ਨਹੀਂ ਰਹੀ, ਜਿਹੜਾ ਮਰਜ਼ੀ ਦਿਲ ਕਰਦਾ ਜੋ ਬਿਆਨ ਦੇ ਜਾਂਦਾ ਤੇ ਘਰ ਜਾ ਕੇ ਬਹਿ ਜਾਂਦਾ, ਨੋ ਬੋਡੀ ਬੋਦਰਸ, ਕੋਈ ਪੁੱਛਣ ਵਾਲਾ ਨਹੀਂ, ਕੋਈ ਕਰਨ ਵਾਲਾ ਨਹੀਂ, ਸਟੇਜ 'ਤੇ ਜੋ ਮਰਜ਼ੀ ਬੋਲ ਜਾਂਦੇ। ਪਾਰਟੀ ਦੇ ਵਿੱਚ ਡਿਸਿਪਲਨ ਦੇ ਜਿਹੜਾ ਵਾ ਉਹ ਖਤਮ ਹੁੰਦਾ ਜਾ ਰਿਹਾ। ਜਦੋਂ ਡਿਸਿਪਲਨ ਖਤਮ ਹੋ ਜੇ ਤੇ ਫਿਰ ਉਹ ਕਨਸਟੀਟਿਊਸ਼ਨ, ਆਰਗੇਨਾਈਜੇਸ਼ਨ, ਪਾਰਟੀ ਕਦੀ ਸਕਸੈਸ ਨਹੀਂ ਹੋ ਸਕਦੀ। ਹੁਣ ਦੇਖੋ ਤੁਸੀਂ ਇਹਨੂੰ BJP ਨੂੰ ਦੇਖੋ, BJP highly ਜਿਹੜੀ ਹੈ ਉਹ ਡਿਸਿਪਲਿਨਡ ਪਾਰਟੀ ਬਣ ਗਈ ਹੋਈ ਹੈ। ਕਿਸ ਤਰ੍ਹਾਂ? ਔਰ ਤੁਸੀਂ ਤੁਸੀਂ ਮੈਨੂੰ ਇਹ ਦੱਸੋ, ਸ਼ਿਵਰਾਜ ਸਿੰਘ ਚੌਹਾਨ BJP ਨੂੰ ਉਹਨੇ ਜਿਤਾਇਆ ਮੱਧ ਪ੍ਰਦੇਸ਼ 'ਚ, ਉਹਨੂੰ ਸੀਐਮ ਨਹੀਂ ਬਣਾਇਆ, ਆਵਾਜ਼ ਨਿਕਲੀ ਬਾਹਰ?
ਹੈਗੀ ਹੈ, ਤੁਹਾਨੂੰ ਲੱਗਦਾ ਹੈਗੀ?
ਜੇ ਦੱਸ ਦਿਓ ਜੇ ਕਿਸੇ ਚੈਨਲ ਤੇ ਕੋਈ ਉਹਨੇ ਇੰਟਰਵਿਊ ਦਿੱਤੀ ਹੋਵੇ। ਤੇ ਉਹਦੀ ਜਗ੍ਹਾ ਜੇ ਕਿਤੇ ਪ੍ਰਤਾਪ ਬਾਜਵਾ ਹੁੰਦਾ, ਰਵਨੀਤ ਬਿੰਦੂ ਹੁੰਦਾ, ਰਾਜਾ ਵੜਿੰਗ ਹੁੰਦਾ, ਉਹਨਾਂ ਨੇ ਹੌ ਨਵਜੋਤ ਸਿੱਧੂ ਹੁੰਦਾ ਤਾਂ ਉਹਨੇ ਕੱਪੜੇ ਹੀ ਪਾੜ ਦੇਣੇ ਸੀ ਵੀ ਮੈਂ ਜੀ ਇੰਨੀਆਂ ਸੀਟਾਂ ਜਿਤਾਤੀਆਂ, ਮੈਂ ਸੀਐਮ ਅੱਗੇ ਸੀਗਾ, ਮੈਂ ਦੁਬਾਰਾ। ਵਸੁੰਧਰਾ ਰਾਜੇ ਸਿੰਧੀਆ ਜਿਹੜੀ ਆ, ਉਹਨਾਂ ਨੇ ਰਾਜਸਥਾਨ 'ਚ ਚੋਣ ਜਿੱਤੀ, ਪੂਰੀ ਤਾਕਤ ਲਾ ਕੇ ਜਿੱਤੀ, ਆਪਣੇ ਉਹਦੇ ਹੱਥੋਂ ਪਰਚੀ ਕਢਾਈ ਵੀ ਨਵਾਂ ਜਿਹੜਾ ਮੁੱਖ ਮੰਤਰੀ ਕੌਣ ਹੋਏਗਾ। ਕੋਈ ਪੁੱਛਦਾ? ਜਿਹੜਾ ਕੇਂਦਰੀ ਮੰਤਰੀ ਸੀਗੇ ਨਰਿੰਦਰ ਸਿੰਘ ਤੋਮਰ, ਕੇਂਦਰੀ ਖੇਤੀਬਾੜੀ ਮੰਤਰੀ, ਮੱਧ ਪ੍ਰਦੇਸ਼ ਵਿਧਾਨ ਸਭਾ ਦੇ ਸਪੀਕਰ ਪਹੁੰਚ ਗਏ।
ਪਰ ਇਹ ਕਿੱਦਾਂ ਦੀ ਡਿਸਪਲਿਨਡ ਪਾਰਟੀ ਹੈ ਜਿਹੜੇ ਸਾਰੇ ਹੁਣ ਬਾਲੀਵੁੱਡ ਅਦਾਕਾਰਾਂ ਦੇ ਸਿਰ ਦੇ ਉੱਤੇ ਰਹਿ ਗਏ ਨੇ ਜਾਂ ਦੂਜੀਆਂ ਪਾਰਟੀਆਂ ਤੋਂ ਲਿਆਉਂਦੇ ਲੀਡਰਾਂ ਤੇ ਰਹਿ ਗਏ?
ਨਹੀਂ, ਇੱਦਾਂ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ। ਬੇਸਿਕਲੀ ਕੀ ਹੁੰਦਾ ਵਾ, ਪਾਰਟੀ ਜਿਹੜੀ ਹੈ ਉਹ ਜ਼ਰੂਰ ਕਾਂਗਰਸ ਤੋਂ ਬਾਕੀ ਪਾਰਟੀਆਂ ਤੋਂ ਲੀਡਰ ਲੈ ਰਹੀ ਹੈ, ਕਿਉਂਕਿ ਕਈ ਸਾਊਥ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆ, ਚਲੋ ਇਹ ਆਪਣਾ ਮੁੱਦਾ ਯਾਰ ਡਿਫਰੈਂਟ ਹੋ ਜਾਂਦਾ, ਆਪਾਂ ਰਵਨੀਤ ਬਿੱਟੂ ਦੀ ਗੱਲ ਕਰ ਰਹੇ ਸੀ, ਪੰਜਾਬ ਦੇ ਉੱਤੇ ਫੋਕਸ ਕਰ ਰਹੇ ਹਾਂ ਆਪਾਂ, ਫਿਰ ਸਾਊਥ ਚਲੇ ਜਾਵਾਂਗੇ, ਸਾਰਾ ਅਨਫੋਕਸਡ ਹੋ ਜਾਂਦਾ।
ਬਿਲਕੁਲ।
ਬੇਸਿਕਲੀ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਹੈ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਗਿਆ, ਉਸ ਤੋਂ ਬਾਅਦ ਇਹ 'ਚ ਅਨੁਸ਼ਾਸਨ ਖਤਮ ਹੋ ਗਿਆ ਪਾਰਟੀ 'ਚ।
ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ, ਸਭ ਤੋਂ ਪਹਿਲਾ ਬਿਆਨ ਜਾਖੜ ਨੇ ਦਿੱਤਾ ਉਹਦੇ ਖਿਲਾਫ, ਦੂਜਾ ਬਿਆਨ ਉਹਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਨੇ ਦਿੱਤਾ, ਤੀਜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਦਿੱਤਾ। ਤੇ ਨਵਜੋਤ ਸਿੰਘ ਸਿੱਧੂ ਨੇ ਚੋਣਾਂ ਦੇ ਵਿੱਚ ਰੱਜ ਕੇ ਬੈਂਡ ਵਜਾਈ ਤੇ ਪਾਰਟੀ ਦੇਖੋ ਕਿੱਥੇ ਆ ਕੇ ਖੜੀ ਹੋ ਗਈ। ਫਿਰ ਉਸ ਤੋਂ ਬਾਅਦ ਜੇ 92 ਐਮਐਲਏ ਜਿਹੜੇ ਜਿੱਤ ਗਏ ਆਮ ਆਦਮੀ ਪਾਰਟੀ ਦੇ, ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣ ਗਈ। ਕਾਂਗਰਸੀ ਜਿਹੜੇ ਆ ਛੱਡ ਕੇ ਚਲੇ ਗਏ, ਰਾਜਕੁਮਾਰ ਵੇਰਕਾ ਵੀ ਚਲੇ ਗਏ, ਠੀਕ ਹੈ। ਉਸ ਤੋਂ ਬਾਅਦ ਹੁਸ਼ਿਆਰਪੁਰ ਵਾਲੇ ਸੁੰਦਰ ਸ਼ਾਮ ਅਰੋੜਾ ਚਲੇ ਗਏ, ਬਲਵੀਰ ਸਿੱਧੂ ਚਲੇ ਗਏ, ਗੁਰਪ੍ਰੀਤ ਕਾਂਗੜ ਚਲੇ ਗਏ, ਰਾਣਾ ਸੋਢੀ ਚਲੇ ਗਏ, ਕੇਵਲ ਸਿੰਘ ਢਿੱਲੋਂ ਚਲਾ ਗਏ, ਠੀਕ ਹੈ। ਫਿਰ ਕੁਛ ਵਾਪਸੀ ਵੀ ਹੋ ਗਈ ਵਿੱਚੋਂ। ਹੁਣ ਕੀ ਹੋ ਰਿਹਾ? ਹੁਣ ਜਿਹੜਾ ਪ੍ਰੈਜ਼ੈਂਟ ਸਿਨੈਰੀਓ ਹੈ, ਕਾਂਗਰਸ ਦੇ ਵਿੱਚ ਇਕਜੁੱਟਤਾ ਨਹੀਂ ਹੈਗੀ। ਪ੍ਰਤਾਪ ਸਿੰਘ ਬਾਜਵਾ ਜਿਹੜੇ ਆ ਉਹ ਇੱਕ ਵਿਧਾਇਕ ਦਲ ਦੇ ਨੇਤਾ ਨੇ। ਰਾਜਾ ਵੜਿੰਗ ਜਿਹੜੇ ਅਮਰਿੰਦਰ ਰਾਜਾ ਵੜਿੰਗ ਹੈ, ਜੇ ਦੇਖਿਆ ਜਾਵੇ ਤੇ ਅਮਰਿੰਦਰ ਰਾਜਾ ਵੜਿੰਗ ਰਵਨੀਤ ਬਿੱਟੂ ਤੋਂ ਬਹੁਤ ਜੂਨੀਅਰ ਹੈ। ਰਵਨੀਤ ਬਿੱਟੂ ਦੋ ਵਾਰ ਸਾਂਸਦ ਰਹੇ ਆ ਤੇ ਉਹਨਾਂ ਨੂੰ ਰਾਜਾ ਵੜਿੰਗ ਉਹਨਾਂ ਦੀ ਟਿਕਟ ਰਿਕਮੈਂਡ ਕਰੇਗਾ। ਪਾਰਟੀ ਦੇ ਵਿੱਚ ਜਿਹੜਾ ਹੈ ਉਹ ਡਿਸਿਪਲਿਨ ਅਨਡਿਸਿਪਲਿਨ ਇੰਨਾ ਕੁ ਪੈਦਾ ਹੋ ਚੁੱਕਾ ਹੋਇਆ, ਕੋਈ ਇੱਥੇ ਦਿਖਦਾ ਹੀ ਨਹੀਂ ਪਿਆ। ਜੇ ਮਨੀਸ਼ ਤਿਵਾੜੀ ਵਿੱਚੋਂ ਬੋਲਦੇ ਨੇ ਕਾਂਗਰਸ ਹਾਈ ਕਮਾਨ ਦੇ ਖਿਲਾਫ, ਐਮਪੀ ਹੁੰਦੇ ਬੋਲਦੇ। ਤੁਸੀਂ ਦੇਖੋ ਆ ਸੰਦੀਪ ਜਾਖੜ ਐਮਐਲਏ ਕਾਂਗਰਸ ਹੈ, ਮੀਟਿੰਗਾਂ ਦੀ BJP 'ਚ ਬੈਠਾ ਹੋਇਆ, ਕੱਢ ਕੇ ਬਾਹਰ ਕਰੋ ਯਾਰ। ਕੋਈ ਇਹੀ ਤੁਸੀਂ ਦੱਸੋ, BJP ਦਾ ਐਮਐਲਏ ਕਾਂਗਰਸ ਦੀ ਮੀਟਿੰਗ 'ਚ ਜਾ ਸਕਦਾ ਕੋਈ? ਅਕਾਲੀ ਦਲ ਦਾ ਕੋਈ ਜਾ ਸਕਦਾ? ਬੇਸਿਕਲੀ ਡਿਸਿਪਲਿਨ ਖਤਮ ਹੋ ਚੁੱਕਾ ਹੋਇਆ, ਅਨੁਸ਼ਾਸਨ ਖਤਮ ਹੋ ਚੁੱਕਾ। ਕੋਈ ਕਿਸੇ ਨਾਲ ਮਿਲਿਆ ਹੋਇਆ, ਕੋਈ ਅੰਦਰ ਖਾਤੇ, ਕੋਈ ਓਪਨ ਮਿਲਿਆ ਹੋਇਆ ਵੀ BJP ਨਾਲ, ਆਮ ਆਦਮੀ ਪਾਰਟੀ ਨਾਲ ਕੋਈ ਅੰਦਰ ਖਾਤੇ ਮਿਲਿਆ ਹੋਇਆ। ਔਰ ਉਹਦਾ ਨੁਕਸਾਨ ਕਾਂਗਰਸ ਨੂੰ ਦੋ ਤਰਫਾ ਹੋ ਰਿਹਾ। ਇੱਕ ਪਾਸੇ ਅਟੈਕ ਹੁੰਦਾ ਪਿਆ BJP ਦਾ, ਇੱਕ ਪਾਸੇ ਅਟੈਕ ਹੁੰਦਾ ਪਿਆ ਆਮ ਆਦਮੀ ਪਾਰਟੀ ਦਾ। BJP ਬੀਬੀ ਪਰਨੀਤ ਕੌਰ ਨੂੰ ਵੀ ਲੈ ਗਈ, ਜਾਖੜ ਨੂੰ ਵੀ ਲੈ ਗਈ, ਕੈਪਟਨ ਨੂੰ ਵੀ ਲੈ ਗਈ ਤੇ BJP ਨੇ ਰਵਨੀਤ ਬਿੱਟੂ ਵੀ ਲੈ ਲਿਆ। ਆਮ ਆਦਮੀ ਪਾਰਟੀ ਚੱਬੇਵਾਲ ਨੂੰ ਵੀ ਲੈ ਗਈ, ਜੀਪੀ ਨੂੰ ਵੀ ਲੈ ਗਈ, ਰਿੰਕੂ ਨੂੰ ਵੀ ਲੈ ਗਈ। ਤੇ ਹੁਣ ਮੈਨੂੰ ਦੱਸੋ ਨੁਕਸਾਨ ਕਿਹਦਾ ਹੋ ਰਿਹਾ? ਕਾਂਗਰਸ ਦਾ ਹੋ ਰਿਹਾ। ਇਹ ਦੋਨਾਂ ਪਾਰਟੀਆਂ ਨੇ, ਇੱਕ ਪਾਸੇ ਆਮ ਆਦਮੀ ਪਾਰਟੀ, ਇੱਕ ਪਾਸੇ BJP, ਇਹਨਾਂ ਨੇ ਕਾਂਗਰਸ ਨੂੰ ਹਿੱਟ ਕਰ ਰਹੇ ਨੇ।
ਮਤਲਬ ਹੁਣ ਕਾਂਗਰਸ ਨੂੰ ਤੋੜਨ ਦੀ ਤਿਆਰੀ ਹੈ ਪ੍ਰੋਪਰ ਤਰੀਕੇ ਨਾਲ।
ਤੇ ਟੁੱਟਦੀ ਪਈ ਹੈ, ਇਲੈਕਸ਼ਨਾਂ ਤੋਂ ਬਾਅਦ ਤੋੜਦੇ ਹੀ ਪਏ ਨੇ ਕਾਂਗਰਸੀ। ਦੱਸੋ ਮੈਨੂੰ ਤੁਸੀਂ, ਕਿੰਨੇ ਕਾਂਗਰਸੀ ਅੰਦਰ ਦੇ ਦਿੱਤੇ? ਸੁਖਪਾਲ ਖਹਿਰਾ ਅੰਦਰ ਗਿਆ, ਸਤਕਾਰ ਕੌਰ ਗਈ, ਕਿੰਨੇ ਕਾਂਗਰਸੀ ਅੰਦਰ ਗਏ? ਭਾਰਤ ਭੂਸ਼ਣ ਆਸ਼ੂ ਗਿਆ, ਤਾਂ ਸਾਧੂ ਸਿੰਘ ਧਰਮਸੋਤ ਗਿਆ, ਸੰਗਤ ਸਿੰਘ ਗਿਲਜੀਆਂ ਦੇ ਪਰਚਾ ਦਰਜ ਹੋਇਆ। ਕਿੰਨਿਆਂ ਤੇ ਦੇ ਦਿੱਤਾ? ਮੈਨੂੰ ਇਹ ਦੱਸੋ ਨਾ, ਕਿੰਨਿਆਂ ਦੇ ਉੱਤੇ ਦੇ ਦਿੱਤਾ? ਤੇ ਹਜੇ ਕਈਆਂ ਦੇ ਖਿਲਾਫ ਇਨਕੁਆਰੀਆਂ ਫਿਰ ਚੱਲ ਰਹੀਆਂ। ਸੋ ਇਹ ਮੈਂ ਇਹ ਕਹਿਣਾ ਪਿਆ ਕਿ ਅਕਾਲੀ ਦਲ ਨੇ ਉਸ ਤੋਂ ਪਹਿਲਾਂ ਕੋਈ ਗੁਨਾਹ ਨਹੀਂ ਕੀਤਾ ਪੰਜਾਬ 'ਚ, ਉਹਨਾਂ ਦੇ ਉੱਤੇ ਕੋਈ FIR ਨਹੀਂ ਕਰਪਸ਼ਨ ਦੀ। ਆਖਰਕਾਰ BJP ਤੇ ਅਕਾਲੀ ਦਲ ਨੇ 2007 ਤੋਂ ਲੈ ਕੇ 2017 ਤੱਕ ਪੰਜਾਬ ਦੀ ਸਰਕਾਰ ਹੰਢਾਈ ਹੈ, ਇਹਨਾਂ ਦੇ ਉੱਤੇ ਕੋਈ FIR ਨਹੀਂ, 10 ਸਾਲ ਰਹੀ ਹੈ। ਔਰ ਇਹੀ ਆਪਣੇ ਆਮ ਆਦਮੀ ਪਾਰਟੀ ਤੇ ਇਹੀ ਜਿਹੜੀ ਹੈ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਰੌਲਾ ਪਾਉਂਦੇ ਸੀ, ਇਹਨਾਂ ਨੇ ਖੱਡਾਂ ਲੁੱਟ ਲੀਆਂ, ਇਹਨਾਂ ਨੇ ਬੱਸਾਂ ਲੁੱਟ ਲੀਆਂ, ਇਹਨਾਂ ਨੇ ਕੇਬਲ ਲੁੱਟ ਲਈ, ਇਹਨਾਂ ਨੇ ਟਰਾਂਸਪੋਰਟ ਲੁੱਟ ਲਈ।
ਔਰ ਇਹਨਾਂ ਦਾ ਜਿਹੜਾ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਚੋਣ ਜਿੱਤੇ ਆ, ਉਹ ਅਕਾਲੀ ਦਲ ਦੀਆਂ ਜਿਹੜੀਆਂ ਔਰ BJP ਦੀਆਂ ਜਿਹੜੀਆਂ ਕਰਪਸ਼ਨ ਦੀਆਂ ਨੀਤੀਆਂ, ਉਹਦੇ ਖਿਲਾਫ ਜਿੱਤੇ ਸੀ। ਤੇ ਮੈਨੂੰ ਨਹੀਂ ਲੱਗਦਾ ਕੋਈ FIR ਉਹਨਾਂ ਨੇ ਆ ਕੇ ਅਕਾਲੀ ਦਲ ਦੇ ਕਿਸੇ ਲੀਡਰ ਤੇ ਕਰਪਸ਼ਨ ਦੀ ਜਾਂ BJP ਤੇ ਦਿੱਤੀ ਹੋਵੇ। ਚਲੋ ਆਮ ਆਦਮੀ ਪਾਰਟੀ ਆ ਗਈ, ਉਹ ਕਹਿੰਦੇ ਜੀ ਇਹ ਦੋਨੋਂ ਮਿਲੇ ਹੋਏ ਆ। ਇਹਨਾਂ ਨੇ ਆ ਕੇ BJP Akali Dal ਤੇ ਕੋਈ ਕਰਪਸ਼ਨ ਦੀ FIR ਨਹੀਂ ਦਿੱਤੀ। ਸੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਇੱਕ ਟਾਰਗੇਟ ਇੱਕ ਹੋਇਆ ਹੋਇਆ ਕਾਂਗਰਸ, ਔਰ ਕਾਂਗਰਸ ਨੂੰ ਕਮਜ਼ੋਰ ਕੀਤਾ ਜਾ ਰਿਹਾ। ਕਾਂਗਰਸ
ਇਸੇ ਕਰਕੇ ਕਿ ਕਾਂਗਰਸ ਨੈਸ਼ਨਲ ਲੈਵਲ ਤੇ ਦੂਜੇ ਨੰਬਰ ਤੇ ਹੈਗੀ, ਫਿਰ ਇਹਨੂੰ ਇੱਕ ਵਾਰੀ ਪਾਸੇ ਕਰਤਾ ਤੇ ਮੁੜ ਕੇ ਫਿਰ ਰਾਹ ਪੱਧਰਾ।
ਨਹੀਂ, ਦੇਖੋ ਨੈਸ਼ਨਲ ਲੈਵਲ ਤੇ BJP ਦਾ ਹਜੇ ਮੁਕਾਬਲਾ ਨਹੀਂ ਹੈ, ਕਾਂਗਰਸ ਬਹੁਤ ਵੀਕ ਹੈ। ਖੇਤਰਵਾਦੀ ਪਾਰਟੀਆਂ ਨੂੰ ਉੱਦਾਂ ਕਮਜ਼ੋਰ ਕੀਤਾ ਜਾ ਰਿਹਾ ਤੇ ਕਾਂਗਰਸ ਨੂੰ ਜਿਹੜਾ ਵਾ ਉਹ ਕਾਂਗਰਸ ਦੇ ਸਹਿਯੋਗੀਆਂ ਤੋਂ ਹੀ ਕਮਜ਼ੋਰ ਕਰਾਇਆ ਜਾ ਰਿਹਾ। ਤੇ ਇਹ ਤਾਂ ਚਲੋ ਇੱਕ ਦੇਸ਼ ਦਾ ਸਿਨੈਰੀਓ ਹੈਗਾ, ਹਰ ਪਾਰਟੀ ਨੇ ਆਪਣੇ ਤਰੀਕੇ ਨਾਲ ਲੜਨਾ ਹੁੰਦਾ। ਲੇਕਿਨ ਗੱਲ ਇਹ ਹੈ ਕਿ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਪੰਜਾਬ ਦੀ ਰਾਜਨੀਤੀ ਵਿੱਚ ਕਾਂਗਰਸ ਦੋ ਪਾਸੇ ਜਿਹੜੀ ਆ ਮਾਰ ਝੇਲ ਰਹੀ ਹੈ। ਤੀਸਰਾ ਜਿਹੜਾ ਕਾਂਗਰਸ ਦੇ ਵਿੱਚ ਨਾ ਇਕਜੁੱਟਤਾ ਨਹੀਂ ਹੈਗੀ। ਕਾਂਗਰਸ ਵਿੱਚ ਰਾਣਾ ਗੁਰਜੀਤ ਆਪਣਾ ਇੱਕ ਪਾਵਰਫੁਲ ਲੀਡਰ ਨੇ, ਪ੍ਰਤਾਪ ਬਾਜਵਾ ਆਪਣਾ ਢੋਲ ਅਲੱਗ ਲੈ ਕੇ ਚੱਲਦੇ ਨੇ, ਰਾਜਾ ਵੜਿੰਗ ਆਪਣਾ ਚੱਲਦੇ ਨੇ, ਨਵਜੋਤ ਸਿੰਘ ਸਿੱਧੂ, ਕਿੰਨੀ ਨਵਜੋਤ ਸਿੰਘ ਸਿੱਧੂ ਨੇ ਦੇਖੋ ਮੁਖਾਲਫਤ ਕੀਤੀ ਕਾਂਗਰਸ ਦੀ, ਕਾਂਗਰਸ 'ਚ ਰਹਿ ਕੇ ਕਿਸੇ ਨੇ ਐਕਸ਼ਨ ਲਿੱਤਾ, ਕੋਈ ਨੋਟਿਸ ਤੱਕ ਦਿੱਤਾ? ਕੁਛ ਨਹੀਂ ਕੀਤਾ। ਇਹਦਾ ਮਤਲਬ ਕੀ ਹੈ ਵੀ ਜਿਹਦਾ ਦਿਲ ਦੋ ਕਰਦਾ ਬੋਲੀ ਜਾਓ, ਜੋ ਦਿਲ ਕਰਦਾ ਆਈ ਜਾਓ। ਫਿਰ ਜਿੱਥੇ ਇੰਨੇ ਇਨਡਿਸਪਲਿਨ ਹੋ ਜੇ, ਉੱਥੇ ਕੋਈ ਚੰਗਾ ਬੰਦਾ ਜਾਂ ਚੰਗਾ ਲੀਡਰ ਛੇਤੀ ਕੰਮ ਨਹੀਂ ਕਰਦਾ।
ਡਾਕਟਰ ਸਾਹਿਬ, ਰਵਨੀਤ ਬਿੱਟੂ ਦੇ ਛੱਡਣ ਦਾ ਸਵਾਲ ਨਹੀਂ ਖੜਾ ਹੋ ਰਿਹਾ, ਸਵਾਲ ਖੜਾ ਹੋ ਰਿਹਾ ਸਿਟਿੰਗ ਐਮਪੀ ਦੇ ਛੱਡਣ ਦਾ। ਇਸ ਪੋਜੀਸ਼ਨ ਦੇ ਉੱਤੇ ਜਦੋਂ ਐਮਪੀ ਸੀ ਉਦੋਂ ਛੱਡ ਦਿੱਤਾ, ਯਾਨੀ ਕਿ ਹੁਣ ਮਤਲਬ ਉਹਨਾਂ ਨੂੰ ਆਪਣੀ ਪਾਰਟੀ ਤੇ ਭਰੋਸਾ ਨਹੀਂ ਜਾਂ ਪਾਰਟੀ ਨੂੰ ਉਹਨਾਂ ਤੇ ਭਰੋਸਾ ਨਹੀਂ, ਕੀ ਕਿੱਦਾਂ ਦੇਖਦੇ ਹੋ?
ਦੇਖੋ ਪਤਾ ਕੀ ਹੁੰਦਾ, ਮੈਂ ਤੁਹਾਨੂੰ ਦੱਸਿਆ ਹਟ ਕੇ ਬਈ ਜਿਹੜਾ ਵਾ ਰਵਨੀਤ ਸਿੰਘ ਬਿੱਟੂ ਇੱਕ ਬੜਾ ਸੀਨੀਅਰ ਲੀਡਰ ਹੈ, ਕੋਈ ਉਹਨੂੰ ਆਪਾਂ ਹੁਣ ਇਹ ਨਹੀਂ ਕਹਿ ਸਕਦੇ ਵੀ ਇਹ ਨਵਾਂ ਲੀਡਰ ਹੈਗਾ। ਔਰ ਅਗਰ ਉਹਨੂੰ ਆਪਣੀ ਪਾਰਟੀ 'ਚ ਆਪਣੀ ਟਿਕਟ ਲਈ ਜੱਦੋ ਜਹਿਦ ਕਰਨੀ ਪਵੇ, ਫਿਰ ਇਹਦਾ ਕੀ ਮਤਲਬ ਹੈ? ਠੀਕ ਹੈ ਨਾ, ਇਹੋ ਜਿਹੇ ਕੈਂਡੀਡੇਟਸ ਨੂੰ ਮਾਨ ਸਨਮਾਨ ਦੇਣਾ ਚਾਹੀਦਾ। ਇਹੋ ਜਿਹਾ ਮਤਲਬ ਪਰਿਵਾਰ ਜਿਹਦਾ ਸਾਰਾ ਪਿੱਛੇ ਮਾਨ ਸਨਮਾਨ ਕਾਂਗਰਸ ਨਾਲ ਜੁੜਿਆ ਹੋਇਆ, ਦਾਦਾ ਜਿਹੜੇ ਆ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਭਰਾ ਜਿਹੜੇ ਨੇ ਗੁਰਵਿੰਦ ਕੋਟਲੀ ਜਿਹੜੇ ਨੇ ਵਿਧਾਇਕ ਨੇ, ਔਰ ਤੇਜ ਪ੍ਰਕਾਸ਼ ਉਹਨਾਂ ਦੇ ਪਰਿਵਾਰ ਚੋਂ ਮੰਤਰੀ ਰਹੇ ਨੇ, ਬੀਬੀ ਗੁਰਕੰਵਲ ਕੌਰ ਉਹਨਾਂ ਦੀ ਭੂਆ ਨੇ, ਉਹ ਪੰਜਾਬ ਦੇ ਮੰਤਰੀ ਰਹੇ ਨੇ। ਉਸ ਪਰਿਵਾਰ 'ਚ BJP ਦੀ ਸੇਂਧਮਾਰੀ ਛੋਟੀ ਗੱਲ ਨਹੀਂ ਹੈ। ਆਪਣੀ ਮੈਂ ਇਹ ਕਹਿੰਦਾ ਯਾਰ, ਜਿਹੜੇ ਸੀਨੀਅਰ ਲੀਡਰ ਹੈ ਬੈਠ ਕੇ ਉਹਨਾਂ ਨੂੰ ਪੂਰਾ ਮਾਨ ਸਨਮਾਨ ਦੇਣਾ ਚਾਹੀਦਾ। ਇੱਥੇ ਕੁਝ ਪਤਾ ਹੀ ਨਹੀਂ ਹੈ ਇੱਥੇ। ਨਾਲੇ ਦੂਸਰੀ ਜਿਹੜੀ ਗੱਲ ਹੈ ਜੀ, ਜਿਹੜੀਆਂ ਹਕੂਮਤਾਂ ਪਾਵਰਫੁਲ ਹੁੰਦੀਆਂ ਉਹ ਦੁਸ਼ਮਣ ਨੂੰ ਘਰ ਦੇ ਵਿੱਚ ਜ਼ਰੂਰ ਲੜਾਉਂਦੀਆਂ।
ਵੱਡੇ ਕਾਂਗਰਸੀ ਲੀਡਰ ਕਹਿੰਦੇ ਨੇ ਕਿ ਇਹ ਤਾਂ ਕਾਉਂਸਲਰ ਬਣਨ ਦੇ ਲਾਇਕ ਹੈਗੇ ਨੇ ਤੇ ਹੁਣ ਇਹ ਐਮਪੀ ਬਣ ਕੇ ਬੈਠੇ ਨੇ, ਚੰਗਾ ਹੋਇਆ ਕਹਿੰਦੇ ਨਿਕਲ ਗਏ।
ਦੇਖੋ ਉਹਨਾਂ ਉਹ ਵੀ ਕੀ ਪਤਾ ਕਹਿੰਦੇ ਪਏ ਨੇ, ਉਹ ਕਿਉਂ ਕਹਿੰਦੇ ਪਏ ਨੇ, ਕੀ ਪਤਾ ਕਿਹਦੇ ਕਹੇ ਤੇ ਬੋਲਦੇ ਪਏ ਨੇ। ਪਰਿਵਾਰ ਆਪਣੇ ਸਰੀਰ ਦੇ ਕੋਲੋਂ ਇੱਕ ਨਹੁੰ ਵੀ ਟੁੱਟ ਜਾਵੇ ਨਾ ਚਲਦੇ ਚਲਦੇ ਤੇ ਦਰਦ ਬਹੁਤ ਹੁੰਦੀ ਆ।
ਉਹ ਦੋ ਵਾਰ ਸਿਟਿੰਗ ਐਮਪੀ ਹੈ, ਬੇਅੰਤ ਸਿੰਘ ਦੇ ਪਰਿਵਾਰ ਦਾ ਅੰਸ਼ ਹੈ, ਜਾਣਾ ਛੋਟੀ ਗੱਲ ਨਹੀਂ ਹੈ, ਉਹਨੂੰ ਐਵੇਂ ਲਾਈਟਲੀ ਲੈਣਾ। ਇਹਦਾ ਮਤਲਬ ਇਹੀ ਤਾਂ ਮੈਂ ਤੁਹਾਨੂੰ ਸਮਝਾਉਂਦਾ ਹਟਿਆ ਵੀ ਕਾਂਗਰਸ ਦਾ ਸਿਰ ਪੈਰ ਨਹੀਂ ਰਿਹਾ ਹੁਣ ਤਾਂ, ਜਿਹੜਾ ਜਿਹੜਾ ਦਿਲ ਕਰਦਾ ਆਉਂਦਾ, ਜਿਹੜਾ ਦਿਲ ਕਰਦਾ ਨਿਕਲ ਜਾਂਦਾ, ਕੋਈ ਸਿਰ ਪੈਰ ਰਿਹਾ ਨਹੀਂ ਹੈ, ਕਿਉਂਕਿ ਕਾਂਗਰਸ ਸੰਗਠਨ ਤਾਂ ਹੈ ਹੀ ਨਹੀਂ। ਦੇਖੋ ਪਤਾ ਕੀ ਹੈ, ਕਾਂਗਰਸ ਹਮੇਸ਼ਾ ਸੂਬੇ 'ਚ, ਉਸ ਸੂਬੇ 'ਚ ਸਕਸੈਸ ਹੁੰਦੀ ਹੈ ਜਿੱਥੇ ਇੱਕ ਸੈਂਟਰਲਾਈਜ਼ ਪਾਵਰ ਹੋਵੇ, ਇੱਕ ਬੰਦੇ ਕੋਲ ਪਾਵਰ ਹੋਵੇ। ਇੱਕ ਬੰਦੇ ਕੋਲ ਪਾਵਰ ਹੋਣ ਦਾ ਮਤਲਬ ਕੀ ਹੈਗਾ ਬਈ ਉਹਦੇ ਡਿਸੀਜਨ ਜਿਹੜੇ ਆ ਠੋਕਵੇਂ ਹੋਣੇ, ਇਕੱਲੇ ਦੇ ਚੱਲਣੇ ਆ। ਇੱਥੇ ਪੰਜਾਬ ਦੇ ਵਿੱਚ ਰਾਣਾ ਗੁਰਜੀਤ ਸਿੰਘ ਕੋਲ ਆਪਣੀ ਪਾਵਰ ਆ, ਹਾਈ ਕਮਾਨ ਨੇ ਥਾਪੜਾ ਉਹਨੂੰ ਵੀ ਦਿੱਤਾ ਹੋਇਆ, ਨਵਜੋਤ ਸਿੰਘ ਸਿੱਧੂ ਨੂੰ ਵੀ ਦਿੱਤਾ ਹੋਇਆ, ਚੰਨੀ ਨੂੰ ਵੀ ਦਿੱਤਾ ਹੋਇਆ, ਪ੍ਰਤਾਪ ਬਾਜਵੇ ਨੂੰ ਵੀ ਦਿੱਤਾ ਹੋਇਆ, ਮਨੀਸ਼ ਤਿਵਾੜੀ ਨੂੰ ਵੀ ਦਿੱਤਾ ਹੋਇਆ, ਵਿਜੇਂਦਰ ਸਿੰਗਲਾ ਨੂੰ ਵੀ ਦਿੱਤਾ ਹੋਇਆ, ਤੇ ਮੈਨੂੰ ਇਹ ਦੱਸੋ ਅਮਰਿੰਦਰ ਰਾਜਾ ਵੜਿੰਗ ਨੂੰ ਵੀ ਦਿੱਤਾ ਹੋਇਆ, ਕੁਲਜੀਤ ਨਾਗਰੇ ਨੂੰ ਵੀ ਦਿੱਤਾ ਹੋਇਆ। ਤੇ ਫਿਰ ਕਾਂਗਰਸੀ ਨੂੰ ਇਹੀ ਨਹੀਂ ਪਤਾ ਸਾਡਾ ਸਿਰ ਪੈਰ ਕੌਣ ਹੈ ਤੇ ਮਾਈ ਬਾਪ ਕੌਣ ਹੈ। ਚੌਧਰੀਆਂ ਨੂੰ ਅਲੱਗ ਦਿੱਤਾ ਹੋਇਆ ਵਾ, ਕੇਪੀ ਮਹਿੰਦਰ ਸਿੰਘ ਕੇਪੀ ਨੂੰ ਅਲੱਗ ਥਾਪੜਾ ਦਿੱਤਾ ਹੋਇਆ, ਸ਼ਮਸ਼ੇਰ ਸਿੰਘ ਦੁੱਲੋ ਅਲੱਗ ਚੱਲੀ ਜਾ ਰਹੇ ਆ। ਇੱਦਾਂ ਨਹੀਂ ਕਾਂਗਰਸ ਚੱਲਦੀ ਨਾ। ਬੀਬੀ ਰਜਿੰਦਰ ਕੌਰ ਭੱਠਲ ਆਪਣਾ ਅਲੱਗ ਚੱਲੀ ਜਾ ਰਹੀ ਹੈ। ਕਾਂਗਰਸ ਕੈਪਟਨ ਅਮਰਿੰਦਰ ਸਿੰਘ ਜਿੰਨੀ ਦੇਰ ਰਿਹਾ, ਉਹਨੇ ਪਾਵਰ ਸੈਂਟਰਲਾਈਜ਼ ਕਰਕੇ ਰੱਖੀ ਆ, ਖਿੱਚ ਕੇ ਰੱਖੀ ਨਬਜ ਉਹਨੇ, ਔਰ ਹਾਈ ਕਮਾਨ ਨੂੰ ਉਹ ਦਿਖਾ ਦਿੰਦਾ ਸੀ ਮੈਂ ਹੀ ਆ, ਮੇਰੇ ਡਿਸੀਜਨ ਚੱਲਣੇ ਆ, ਔਰ ਆਪਣੇ ਡਿਸੀਜਨ ਚਲਾਏ ਵੀ ਹੈ। ਇਸੇ ਕਰਕੇ ਪੰਜਾਬ 'ਚ ਦੋ ਵਾਰ ਸਰਕਾਰ ਬਣੀ ਹੈ। ਹੁਣ ਕੀ ਹੋ ਚੁੱਕਾ ਹੈ, ਹੁਣ ਉਹ ਪਾਵਰ ਜਿਹੜੀ ਹੈ ਪਤਾ ਹੀ ਨਹੀਂ ਕਿਹਦੇ ਕੋਲ ਹੈ ਪੰਜਾਬ ਦੇ ਵਿੱਚ, ਇਹ ਹੀ ਨਹੀਂ ਪਤਾ ਪਾਵਰ ਕਿਹਦੇ ਕੋਲ ਹੈ। ਸਾਰੀ ਕਾਂਗਰਸ ਰੌਲਾ ਪਾਉਂਦੀ ਹਟ ਗਈ ਵੀ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਖਿਲਾਫ ਬੋਲਦਾ, ਇਹਨੂੰ ਕੱਢ ਦਿਓ ਬਾਹਰ। ਕੋਈ ਪੁੱਛਿਆ ਹੀ ਨਹੀਂ ਕਿਸੇ ਨੇ, ਗੱਲ ਹੀ ਨਹੀਂ ਕੀਤੀ ਕਿਸੇ ਨੇ। ਇਹਦਾ ਮਤਲਬ ਇਹਨਾਂ ਦੇ ਪੱਲੇ ਹੀ ਕੁਛ ਨਹੀਂ ਜਿਹੜੇ ਇੱਥੇ ਕਾਂਗਰਸੀ ਹੈਗੇ।
ਡਾਕਟਰ ਸਾਹਿਬ, ਸਵਾਲ ਇਹ ਖੜਾ ਹੁੰਦਾ ਜਾਂ ਤਾਂ ਮਹਿੰਦਰ ਕੇਪੀ ਵਾਂਗ ਕੋਈ ਗੱਲ ਕੀਤੀ ਜਾਵੇ ਕਿ ਭਾਈ ਮੈਨੂੰ ਤਾਂ ਕਾਂਗਰਸ ਪਾਰਟੀ ਮੌਕਾ ਹੀ ਨਹੀਂ ਦੇ ਰਹੀ, ਸਿਟਿੰਗ ਐਮਪੀ ਹੋ ਤੁਸੀਂ, ਐਮਪੀਸ਼ਿਪ ਤੁਸੀਂ ਹੰਢਾ ਰਹੇ ਹੋ, ਕੋਈ ਰੌਲਾ ਨਹੀਂ ਹੈਗਾ ਕੁਰਸੀ ਦਾ, ਤਾਂ ਵੀ ਅਚਾਨਕ ਪਾਰਟੀ ਛੱਡ ਦੇਣਾ, ਇਹ ਸਵਾਲ ਕਿੱਥੇ ਦਾ ਖੜਦਾ?
ਦੇਖੋ ਪਤਾ ਕੀ ਗੱਲ ਹੈ, ਪਹਿਲੀ ਗੱਲ ਤਾਂ ਇਹ ਸਮਝਣਾ ਪਏਗਾ, ਇਹਦੇ 'ਚ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਭਾਰਤੀ ਜਨਤਾ ਪਾਰਟੀ ਸ਼ਹਿਰੀ ਖੇਤਰਾਂ 'ਚ ਬੜੇ ਦਮਦਾਰ ਤਰੀਕੇ ਨਾਲ ਮਜ਼ਬੂਤ ਹੋਈ ਹੈ। ਤੁਸੀਂ ਜਲੰਧਰ ਦੀ ਬਾਈ ਇਲੈਕਸ਼ਨ ਦੇਖ ਲਓ, 8% ਤੋਂ ਸਿੱਧੇ 17-18% ਤੇ ਆ ਗਏ ਆ। ਇਹਦਾ ਮਤਲਬ ਜੇ ਉਹ ਸ਼ਹਿਰੀ ਖੇਤਰ ਤੇ ਆਸ-ਪਾਸ ਦੇ ਵਿੱਚ ਮਜ਼ਬੂਤ ਹੁੰਦੀ ਪਈ ਹੈ। ਲੁਧਿਆਣਾ ਇੱਕ ਇੰਡਸਟਰੀਅਲ ਸਿਟੀ ਹੈ, ਹਿੰਦੂਤਵ ਦਾ ਵੋਟ ਉੱਥੇ ਬਹੁਤ ਜ਼ਿਆਦਾ ਹੈ, ਯੂਪੀ ਦੇ ਲੋਕਾਂ ਦਾ ਵੋਟ ਬਹੁਤ ਜ਼ਿਆਦਾ ਹੈ, ਔਰ ਲੁਧਿਆਣਾ ਦੇ ਵਿੱਚੋਂ ਸੀਟ ਜਿੱਤਣੀ ਕਾਂਗਰਸ ਦੀ ਟਿਕਟ ਦੇ ਉੱਤੇ ਬਹੁਤ ਔਖੀ ਆ। ਇਹ ਰਵਨੀਤ ਬਿੱਟੂ ਨੂੰ ਵੀ ਪਤਾ ਬਈ ਇਹ ਪੁਰਾਣਾ ਟਾਈਮ ਨਿਕਲ ਗਿਆ ਜਦੋਂ ਕਾਂਗਰਸ ਦੀ ਵੇਵ ਸੀ।
ਯਾਨੀ ਬਿੱਟੂ ਜਾਣਦੇ ਸੀਗੇ ਕਿ ਹੁਣ ਕਾਂਗਰਸ ਦੇ ਨਾਂ ਤੋਂ ਨਹੀਂ ਸੀਟ ਜਿੱਤੀ ਜਾਣੀ।
ਤੁਹਾਨੂੰ ਲੱਗਦਾ ਜਿੱਤੀ ਜਾਣੀ ਸੀ ਉਹ? ਜੇ ਤੁਹਾਨੂੰ ਲੱਗਦਾ ਫਿਰ ਜਿਹੜਾ ਵਿਨਿੰਗ ਕੈਂਡੀਡੇਟ ਹੋਵੇ ਕਦੀ ਛੱਡਦਾ? ਮੈਨੂੰ ਇਹ ਦੱਸੋ, ਜਿਹਨੂੰ ਪਤਾ ਕਿ ਮੈਂ ਐਮਪੀ ਬਣ ਰਿਹਾ ਤੀਜੀ ਵਾਰ, ਉਹ ਛੱਡਦਾ?
ਲੇਕਿਨ ਗੱਲ ਇਹ ਹੈ ਕਿ ਸ਼ਹਿਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਬਹੁਤ ਤੇਜ਼ ਹਵਾ, ਹਿੰਦੂਤਵ ਦਾ ਏਜੰਡਾ ਬਹੁਤ ਅੱਗੇ ਹੈ, ਜੋ ਮਰਜ਼ੀ ਲੋਕੀ ਕਹੀ ਜਾਣ। ਮੇਰਾ ਜਿਹੜਾ ਆਪਣਾ ਚੋਣ ਵਿਸ਼ਲੇਸ਼ਣ ਹੈਗਾ ਕਿ ਭਾਰਤੀ ਜਨਤਾ ਪਾਰਟੀ ਹਿੰਦੂਤਵ ਦੇ ਏਜੰਡੇ ਤੇ ਸ਼ਹਿਰਾਂ ਦੇ ਵਿੱਚ ਬਹੁਤ ਅੱਗੇ ਜਾ ਰਹੀ ਹੈ ਔਰ ਇਹ ਆਰਐਸਐਸ ਦੀ ਵਰਕਿੰਗ ਬੜੀ ਹਾਰਡ ਹੋਈ ਪਈ ਆ ਅੱਗੇ ਨਾਲੋਂ। ਆਰਐਸਐਸ ਦੇ ਜਿਹੜੇ ਵਰਕਰ ਆ, ਤੁਸੀਂ ਜਾ ਕੇ ਦੇਖੋ, ਪੂਰੀ ਬਾਰਡਰ ਬੈਲਟ ਤੋਂ ਲੈ ਕੇ ਐਂਡ ਤੱਕ ਉਹਨਾਂ ਨੇ ਕੀਲ ਕੇ ਸਾਰਾ ਕੰਮ ਕਰਦੇ ਪਏ ਨੇ। Man to man networking ਚੱਲ ਰਹੀ ਹੈ। ਕਾਂਗਰਸ ਤਾਂ ਕਿਤੇ ਵੀ ਨਹੀਂ ਹੈਗੀ ਇਦਾਂ ਦੀ ਮੈਨ ਟੂ ਮੈਨ ਨੈਟਵਰਕਿੰਗ 'ਚ। ਔਰ ਹੁੰਦਾ ਕੀ ਪਿਆ ਵਾ, ਜਦੋਂ ਇਹ ਸਾਰਾ ਸੰਗਠਿਤ ਲੱਗ ਰਿਹਾ ਕਿ ਬਿੱਟੂ ਨੂੰ ਕਿ ਅਗਰ ਲੁਧਿਆਣਾ ਸਿਟੀ ਚੋਂ ਹੀ BJP ਨੂੰ ਇੰਨੀ ਵੋਟ ਪੈ ਗਈ ਤੇ ਮੈਂ ਕਿੱਦਾਂ ਜਿੱਤਾਂਗਾ, ਉਹਨੂੰ ਆਪ ਨੂੰ ਪਤਾ ਵਾ। ਇਸ ਕਰਕੇ ਉਹਦੀ ਮਜਬੂਰੀ ਹੈ ਵੀ ਆਪਣੀ ਹੋਂਦ ਬਚਾਉਣਾ ਵੀ ਤਾਂ ਮਜਬੂਰੀ। ਜੇ ਹਾਰ ਗਿਆ ਤੇ ਫਿਰ ਉਹਨੂੰ ਕਿਸੇ ਨੇ ਐਮਐਲਏ ਦੀ ਟਿਕਟ ਵੀ ਨਹੀਂ ਦੇਣੀ ਅਗਲੀ ਵਾਰ।
ਇਹ ਤਾਂ ਚਲੋ ਕੁਰਸੀ ਦੀ ਖਿੱਚ ਹੈ, ਪਰ ਇੱਕ ਵਿਚਾਰਧਾਰਾ ਵੀ ਚੀਜ਼ ਹੁੰਦੀ। ਵਿਚਾਰਧਾਰਕ ਪੱਧਰ ਦੇ ਉੱਤੇ ਕਿੱਥੇ ਖੜੇ ਨੇ? ਹਜੇ ਤੱਕ ਦਲੀਲਾਂ ਦਿੰਦੇ ਸੀਗੇ।
ਵਿਚਾਰਧਾਰਾ ਕਿਹਦੀ ਹੈਗੀ, ਮੈਨੂੰ ਇਹ ਦੱਸੋ ਪਹਿਲਾਂ, ਮੇਰੇ ਨਾਲ ਹੁਣ ਗੱਲ ਕਰੋ, ਵਿਚਾਰਧਾਰਾ ਕਿਹਦੀ ਹੈ? ਆ BJP ਨੇ ਕੱਲ ਰੈੱਡੀ ਨੂੰ ਜੁਆਇਨ ਕਰਾਇਆ, 9 ਪਰਚੇ ਸੀਬੀਆਈ ਦੇ, ਉਹਦੇ ਖਿਲਾਫ ਐਡੀਆਂ ਐਡੀਆਂ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਨੇ, ਦੇਖੋ ਜੀ ਕਰੋੜਾਂ ਅਰਬਾਂ ਰੁਪਏ ਦੇ ਘਟਾਲਾ ਕਰ ਗਿਆ, ਖਨਨ ਮਾਫੀਆ, ਉਹਨੂੰ ਕੱਲ BJP ਨੇ ਜੁਆਇਨ ਕਰਾਇਆ। ਵਿਚਾਰਧਾਰਾ ਦੀ ਕੋਈ ਨਹੀਂ ਹੁੰਦੀ ਲੜਾਈ, ਹੁਣ ਹੁੰਦੀ ਜੰਗ, ਜਿੱਤਣੀ ਹੈ ਜੰਗ। ਜੰਗ 'ਚ ਜਿਹੜੀ ਹੈ ਆਰ ਪਾਰ ਹੈ, ਉਹ ਜਿੱਤ ਗਏ, ਸਭ ਕੁਝ ਹੋ ਗਿਆ। ਅਕਾਲੀ ਦਲ ਕੀ ਆ, ਉਹੀ ਝੁੰਦਾ ਕਮੇਟੀ ਦੀ ਰਿਪੋਰਟ ਆਈ ਸੀਗੀ ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਜੀ ਇਹ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਪਏਗਾ। ਕਮੇਟੀ ਵੀ ਸੁਖਬੀਰ ਸਿੰਘ ਬਾਦਲ ਨੇ ਬਣਾਈ। ਝੁੰਦਾ ਕਮੇਟੀ ਨੇ ਵੀ ਕਿਹਾ ਕਿ ਸਾਡਾ ਪ੍ਰਧਾਨ ਬਦਲਣਾ ਪਏਗਾ। ਕਿਹਨੇ ਬਦਲਿਆ? ਕਾਹਦੀ ਵਿਚਾਰਧਾਰਾ? ਮੈਨੂੰ ਦੱਸੋ ਨਾ, ਕਿਹਨੇ ਬਦਲਿਆ, ਕਾਹਦੀ ਵਿਚਾਰਧਾਰਾ? ਕਿਸੇ ਨੇ ਪੁੱਛਿਆ ਕੁਛ? ਉਹ ਵਿਚਾਰਧਾਰਾ ਵਾਲਾ ਟਾਈਮ ਪੁਰਾਣਾ ਸੀ, ਜਿਹੜਾ ਪੁਰਾਣਾ 25 ਸਾਲ ਪਹਿਲਾਂ ਟਾਈਮ ਸੀ, 20 ਸਾਲ ਸੀ, ਉਦੋਂ ਪਾਰਟੀਆਂ ਨਾਲ ਡੈਡੀਕੇਸ਼ਨ ਹੁੰਦੀ ਸੀ। ਜੇ ਲੋਕ ਜਨਸੰਘ ਨਾਲ ਖੜੇ ਸੀ, ਖੜੇ ਸੀ, ਤੇ ਜੋ ਪੰਥਕ ਲੋਕ ਸੀਗੇ ਉਹ ਹਕੂਮਤਾਂ ਦੇ ਖਿਲਾਫ ਖੜੇ ਸੀ ਤੇ ਖੜੇ ਸੀਗੇ। ਜੇ 1234 ਬੰਦਿਆਂ ਨੇ ਜੇਲ੍ਹ ਭਰੀ ਹੈ ਧਰਮ ਯੁੱਧ ਮੋਰਚੇ 'ਚ ਪੰਜਾਬ ਦੇ ਸਿੱਖਾਂ ਨੇ, ਤੇ ਜੇਲ੍ਹ ਭਰੀ ਹੈ, ਠੀਕ ਹੈ ਨਾ, ਤੇ ਉਹ ਜੇਲ੍ਹਾਂ 'ਚ ਰਹੇ ਨੇ, ਧਰਮ ਯੁੱਧ ਮੋਰਚਾ ਲਾਇਆ। ਹੁਣ ਕੌਣ ਆ ਯਾਰ? ਹੁਣ ਤਾਂ ਇਹ ਕਹਿੰਦੇ ਆ ਯਾਰ ਮੈਨੂੰ ਕੀ ਫਾਇਦਾ ਹੁੰਦਾ, ਪਹਿਲਾਂ ਤਾਂ ਇਹ ਦੇਖੀਏ। ਤੁਸੀਂ ਦੇਖੋ ਯਾਰ, ਗੱਲ ਨਹੀਂ ਸਮਝਦੇ ਪਏ, ਕੋਈ ਡੈਡੀਕੇਸ਼ਨ ਕਿਸੇ ਪਾਸੇ ਕਿਸੇ ਪਾਰਟੀ 'ਚ ਨਹੀਂ ਰਹੀ।
ਐਡੀਆਂ ਦਲੀਲਾਂ ਦੇਤੀਆਂ ਸਰਦਾਰ ਬੇਅੰਤ ਸਿੰਘ ਦੀਆਂ, ਉਹ ਐਵੇਂ ਜ਼ਾਇਆ ਹੀ ਗਈਆਂ।
ਕੌਣ ਪੁੱਛਦਾ ਯਾਰ? ਆ ਜਾਖੜ ਸਾਹਿਬ, ਜਾਖੜ, ਸੁਨੀਲ ਜਾਖੜ ਦੀ ਤੁਸੀਂ ਕਦੀ ਜ਼ਰੂਰ, ਮੈਂ ਤਾਂ ਚਲੋ ਜ਼ਿਆਦਾ ਸਮਝਦਾ, ਇਹ ਆਰਐਸਐਸ ਨੂੰ ਫਿਰਕਾ ਪ੍ਰਸਤ ਪਾਰਟੀ ਕਹਿੰਦੇ ਸੀ ਤੇ ਮੈਂ ਉਸੇ ਦਿਨ ਕਿਹਾ ਸੀ ਜਾਖੜ ਸਾਹਿਬ ਬੜਾ ਡੈਮੇਜਿੰਗ ਸਟੇਟਮੈਂਟ ਦਿੰਦੇ ਪਏ ਆ, ਆਰਐਸਐਸ ਨੂੰ ਫਿਰਕਾ ਪ੍ਰਸਤ ਪਾਰਟੀ ਤਾਂ ਕਹੀ ਜਾਂਦੇ ਆ, ਇਹਨਾਂ ਨੇ ਜਦੋਂ ਜਾਣਾ ਹੋਊਗਾ ਨਾ BJP 'ਚ ਫਿਰ ਇਹਨਾਂ ਨੂੰ ਪਤਾ ਲੱਗੂਗਾ। ਤੇ ਅੱਜ ਵੀ ਉਹਨਾਂ ਦੀਆਂ ਸਟੇਟਮੈਂਟਾਂ ਕੱਢ ਕੇ ਦੇਖ ਲਓ, ਆਰਐਸਐਸ ਫਿਰਕਾ ਪ੍ਰਸਤ ਪਾਰਟੀ ਹੈ, ਉਹਨੂੰ ਐਡੀ ਐਡੀ ਡੈਮੇਜਿੰਗ ਸਟੇਟਮੈਂਟ ਜਾਖੜ ਨੇ ਦਿੱਤੀ, ਉਹੀ ਜਾਖੜ ਅੱਜ ਆਰਐਸਐਸ ਦੇ ਦਫ਼ਤਰ ਦੇ ਬਾਹਰ ਬੈਠੇ ਹੁੰਦੇ ਆ।
ਅੱਛਾ, ਅੰਤ ਦੇ ਵਿੱਚ ਡਾਕਟਰ ਸਾਹਿਬ ਮੈਂ ਆਹੀ ਪੁੱਛਣਾ ਚਾਹੁੰਦਾ ਕਿ ਹੁਣ ਐਡੇ ਵੱਡੇ ਲੈਵਲ ਦੇ ਉੱਤੇ ਜਿਹੜੇ ਲੀਡਰ ਸੀਗੇ ਉਹ ਜਾ ਚੁੱਕੇ ਨੇ, ਕਾਂਗਰਸ ਕਿਸ ਸਟੇਟ ਤੇ ਖੜੀ ਹੈ ਇਸ ਵੇਲੇ?
ਦੇਖੋ, ਬੇਸਿਕਲੀ ਹੈ ਕਿ ਕਾਂਗਰਸ ਪੰਜਾਬ 'ਚ ਮਜ਼ਬੂਤ ਸੀਗੀ, ਦੂਜੇ ਨੰਬਰ ਦੀ ਪਾਰਟੀ ਸੀਗੀ ਔਰ ਕਾਂਗਰਸ ਨੂੰ ਜ਼ਰੂਰ ਜਿਹੜਾ ਕਾਂਗਰਸ ਪੰਜਾਬ ਦੇ ਵਿੱਚ ਬੇਸ਼ੱਕ ਅੱਤਵਾਦ ਦੇ ਦੌਰ ਤੋਂ ਬਾਅਦ ਬਲੂ ਸਟਾਰ ਆਪਰੇਸ਼ਨ, ਐਡਾ ਵੱਡਾ ਹਮਲਾ ਜਿਹਦਾ ਕਾਂਗਰਸ ਤੇ ਐਲੀਗੇਸ਼ਨ, ਉਸ ਤੋਂ ਬਾਵਜੂਦ ਕਾਂਗਰਸ ਪੰਜਾਬ 'ਚ ਤਿੰਨ ਵਾਰ ਸਰਕਾਰ ਬਣਾ ਕੇ ਗਈ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ 'ਚ ਕਾਂਗਰਸ ਦੇ ਪ੍ਰਤੀ ਇੱਕ ਸੌਫਟ ਕਾਰਨਰ ਹੈਗਾ ਔਰ ਕਾਂਗਰਸ ਦਾ ਜਿਹੜਾ ਵੋਟ ਬੈਂਕ ਵੀ ਆ, 30-35% ਦੇ ਆਸ-ਪਾਸ, 30% 35% ਘੁੰਮਦਾ ਰਿਹਾ। ਔਰ ਉਹਨੂੰ ਵੋਟ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ 18% ਆ ਗਿਆ, BJP ਦਾ 9% ਆ ਗਿਆ। ਕਿਤੇ ਨਾ ਕਿਤੇ ਕਾਂਗਰਸ ਦੇ 30% ਨੂੰ ਤੋੜ ਕੇ ਕਾਂਗਰਸ ਦੇ 18% ਲਿਆਉਣਾ ਤੇ BJP ਨੇ ਉਹਦੀ ਜਗ੍ਹਾ ਤੇ ਆਉਣਾ, ਇਹ ਉਹਦੀ ਪਲੈਨਿੰਗ ਹੈ।
ਬਿਲਕੁਲ ਬਿਲਕੁਲ, ਇਹ ਉਹ ਸਾਰੀਆਂ ਗੱਲਾਂ ਜੋ ਰਵਨੀਤ ਬਿੱਟੂ ਦੇ ਜਾਣ ਤੋਂ ਬਾਅਦ ਔਰ ਜਾਣ ਤੋਂ ਪਹਿਲਾਂ ਸਾਹਮਣੇ ਪੇਸ਼ ਆਈਆਂ। ਕਾਂਗਰਸ ਪਾਰਟੀ ਕਿਸ ਸਥਿਤੀ ਦੇ ਵਿੱਚ, ਡਾਕਟਰ ਸਾਹਿਬ ਨੇ ਬਖੂਬੀ ਬਿਆਨ ਕੀਤਾ, ਪਰ ਇਸ ਸਮੇਂ ਸੋਚਣ ਵਾਲੀ ਗੱਲ ਇਹ ਹੈ ਕਿ ਲੋਕ ਸਭਾ ਚੋਣਾਂ ਕੀ ਕਹਿੰਦੀਆਂ ਨੇ, ਉਸ ਤੋਂ ਪਹਿਲਾਂ ਕਾਂਗਰਸ ਕੀ ਕਰੇਗੀ। ਖੈਰ, ਆਉਂਦੇ ਸਮੇਂ 'ਚ ਜੋ ਕੁਝ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.